ਖੀ ਨਾਮ ਤੇ ਕੀ ਤੁਸੀਂ ਕਹਿ ਲਾ ਕੀਤਾ ਕੀ ਕਾਰਨ ਰਿਆ ਸਰ ਦੱਸੋ ਮੈਂ ਜੀ ਸਰਪੰਚੇ ਲੱਕੂਆ ਜਗਤਾਰ ਸਿੰਘ ਆ ਤੇ ਮੈਂ ਅਹੀਂ ਫੈਸਲਾ ਲਿਆ ਵੀ ਅਸੀਂ ਸਾਰੇ ਇਹਦਾ ਬਾਈਕਟ ਕਰਾਂਗੇ ਸਾਡਾ ਭਤੀਜਾ ਲੱਗਦਾ ਸੀ ਤੇ ਇਹਨੂੰ ਅੰਨੇਵਾ ਗੋਲੀਆਂ ਮਾਰ ਕੇ ਤੇ ਦੀ ਇਹ ਦੀ ਸਾਨੂੰ ਕਾਰਨ ਦਾ ਨਹੀਂ ਪਤਾ ਲੱਗਾ ਕੀ ਕਾਰਨ ਦੋ ਬੰਦੇ ਮੋਟਰਸਾਈਕਲ ਤੇ ਆਏ ਨੇ ਤੇ ਉਹਨਾਂ ਨੇ ਆਣ ਕੇ ਤੇ ਅੰਨੇਵਾ ਗੋਲੀਆਂ ਚਲਾ ਕੇ ਦੀ ਡੈਥ ਕਰਤੀ ਆ ਤੇ ਅਸੀਂ ਹੁਣ ਇਹ ਫੈਸਲਾ ਪਿੰਡ ਵੱਲੋਂ ਸਾਰੇ ਪਿੰਡ ਦੇ ਸਾਰੀਆਂ ਪਾਰਟੀਆਂ ਨੇ ਇਹ ਫੈਸਲਾ ਲਿਆ ਵੀ ਅਸੀਂ ਕੋਈ ਆਪਣਾ ਵੋਟ ਨਹੀਂ ਪਾਵਾਂਗੇ ਸਵੇਰ ਦੀ ਕੋਲਿੰਗ ਹੋਈ ਪੋਰਟ ਇੱਕ ਵੋਟ ਨਹੀਂ ਪੋਲਿੰਗ ਹੁੰਦੀ ਵੋਟ ਪੋਲਿੰਗ ਸੱਤੇ ਸ਼ੁਰੂ ਹੋਣੀ ਹੈ 6 ਵਜੇ ਉਹਨਾਂ ਕੋ ਚੱਲ ਕੇ ਪਏ ਆਪਾਂ ਕਿਹੇ ਵੋਟ ਨਹੀਂ ਪੋੜੀ ਹਾਂਜੀ ਇੱਕ ਵੋਟ ਦਾ ਸਬ ਅਨਾਊਂਸਮੈਂਟ ਕਰਾਈ ਹਾਂਜੀ ਗੁਰਦਰਾ ਸਾਹਿਬ ਵੀ ਅਨਾਊਂਸਮੈਂਟ ਕਰਾਈ ਹੈ ਵੀ ਅਸੀਂ ਕੋਈ ਵੋਟ ਪੋੜਨਾ ਆਵੇ ਕਿ ਮੰਗ ਕੀ ਕਰਦੇ ਸਰਕਾਰ ਮੰਗਦੇ ਸਰਕਾਰ ਕੋ ਇਹੋ ਮੰਗ ਕਰਦੇ ਆ ਵੀ ਸਾਨੂੰ ਇੱਕ ਕਾਦਰ ਲੱਭਣਾ ਚਾਹੀਦਾ ਤੇ ਖੇਤੀ ਦਾ ਖੇਤੀ ਕਾਦਰ ਲੱਭਣਾ ਚਾਹੀਦਾ ਤੇ ਉਹਨੂੰ ਸਖਤ ਤੋਂ ਸਖਤ ਜਜ਼ਾ ਮਿਲਣੀ ਚਾਹੀਦੀ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ